ਸਾਰੀ ਪ੍ਰੈਸ ਦਾ ਧੰਨਵਾਦੀ ਹਾਂ ਕਿ ਅ, ਸਾਡੇ ਅ, ਇੰਨੇ ਵੱਡੇ
ਬਲਕਾ ਭਾਵੇ ਬੇਹੋਸ਼ ਕਰਕੇ ਕੀਤੀ ਸੀ, ਇਹ ਹੋਵੇ ਸਾਹਿਬ ਸਿੰਘ ਹੈ। ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ, ਸਤਿਗੁਰੂ ਮਹਾਰਾਜ ਸੰਗਤ ਦੀ ਅਰਦਾਸ ਕਬੂਲ ਤੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਗੱਲ ਰੱਖਣ, ਕਿਉਂਕਿ ਗੁਰਬਾਣੀ ਵੀ ਹੈ ਜਿਹੜੀ ਪਰਿਵਾਰ ਦਿੰਦੀ ਹੈ।
ਬਾਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲ ਰਹੇ ਇਨਸਾਨ, ਜਿਹਦੀ ਅ, ਆਦਮ ਕੱਦ ਫੋਟੋਗ੍ਰਾਫ
ਸੋ ਬਹੁਤਾ ਸਮਾਂ ਨਹੀਂ ਲੈਣਾ, ਇਜਾਜ਼ਤ ਚਾਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਮਾਣ ਬਹੁਤ ਕਰਦਾ।
ਤਾਂ ਹੁਣ ਮਹਿੰਦਰ ਭਗਤ ਜੀ ਨੂੰ ਬੇਨਤੀ ਕਰਾਂਗਾ, ਉਹ ਆ ਜਾਣ। ਉਸ ਉਪਰੰਤ ਵਰਿੰਦਰ ਸਿੰਘ ਘੁੰਮਣ ਜੀ ਬੀਬੀ ਸੁਮਨਪ੍ਰੀਤ ਕੌਰ ਘੁੰਮਣ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਇੰਦਰ ਭਗਤ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਨਿਤਿਨ ਕੋਹਲੀ ਜੀ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ।
ਬੰਦੇ ਦੇ
ਸਰਦਾਰ ਚਰਨ ਖਹਿਰਾ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਦੋ ਚਾਰ ਮਹੀਨੇ ਡੰਬਲ ਮਾਰ ਕੇ ਨਾ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਇਹਨਾਂ ਨੇ ਕਮਲ ਭਗਤ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਹੁਣ ਆਪ ਜੀ ਭਗਤ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਉਹ ਉਹ ਵਰਿੰਦਰ ਸੀ, ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ-ਕੁੱਟ ਕੇ ਭਰੀ ਸੀ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ 'ਚ ਬੈਠੀ ਹੋਈ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਔਰ ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ, ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਪਿਆਰੇ,
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ, ਤੇ ਇਸ ਕਰਕੇ ਮੈਂ
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ ਵੀਰ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਲਈ ਆਏ ਹਾਂ।
ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਔਰ ਇੱਕ ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਣਤਾਂ ਪਾਈਆਂ ਕਿ ਬਾਪ ਦਾਦੇ ਤਾਂ ਇੱਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ।
ਮੰਨਣ 'ਚ ਨਹੀਂ ਆਉਂਦਾ ਕਿ ਇਤਨਾ ਖੂਬਸੂਰਤ, ਸ਼ਕਤੀਸ਼ਾਲੀ ਇਨਸਾਨ ਦੁਨੀਆ ਤੋਂ।
ਕਹਿੰਦਾ ਫਿਰ ਮੈਂ ਸਾਰਿਆ।